ਕਿੱਦਾਂ ਇਹਨਾਂ ਨੇ ਚੌੜ ਚਪੱਟ ਦਰਵਾਜ਼ਾ ਖੋਲ੍ਹਿਆ ਏ, ਭਾਵੇਂ ਇਹਨਾਂ ਨੂੰ ਦੁਪਹਿਰੇ ਕੋਈ ਲੁੱਟ ਕੇ ਲੈ ਜਾਏ। ਚਾਚੀ ਆਈ ਹੈ? ਸਤਿ ਸ਼੍ਰੀ ਅਕਾਲ ਚਾਚੀ।
ਹਾਂ, ਸਤਿ ਸ਼੍ਰੀ ਅਕਾਲ, ਜਿੰਦਾ ਰਹੋ। ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆ ਡੀਕਣ ਡਈ ਤੇਰੀ ਮਾਂ ਕੱਲ ਦੀ ਤੇ ਮੈਂ ਹੁਣੇ ਉਹਦੇ ਲਾਗੋਂ ਉੱਠ ਕੇ। ਜਾ ਮੇਰਾ ਪੁੱਤ, ਪਾਣੀ ਪੂਣੀ ਪੀ ਹੁਣ।
ਠੀਕ ਹੈ ਜੀ ਚਾਚੀ। ਪਹਿਲਾਂ ਮੈਂ ਪੂਜਾ ਕੋਲ ਜਾਂਦਾ ਵਾਂ, ਸਮਾਨ ਦੇ ਹੀ ਦਵਾਂ ਕੱਢ ਕੇ, ਨਹੀਂ ਤੇ ਮਾਤਾ ਨੇ ਤੇ ਬੋਲਣ ਹੀ ਲੱਗ ਪੈਣਾ ਏ। ਹਾਂ, ਬੈਠੀ ਹੈ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ?
ਠੀਕ ਠਾਕ। ਲਿਆਓ ਕਿੱਟ ਦੇ ਦਿਓ, ਮੈਂ ਤੁਹਾਡੇ ਵਾਸਤੇ ਪਾਣੀ ਲਿਆਵਾਂ। ਬੈਠੋ ਤੁਸੀਂ।
ਠੀਕ ਹੈ। ਲਿਆਓ ਪਾਣੀ, ਠੰਡਾ ਜਿਹਾ ਪਾਣੀ ਲੈ ਕੇ ਆਇਓ।
ਚੰਗਾ। ਪਾਣੀ ਪਾਣੀ
ਲੈ ਜਾਓ, ਇੱਥੇ ਮੈਂ ਤੁਹਾਡੇ ਲਈ ਸਮਾਨ ਲੈ ਕੇ ਆਇਆ ਤੇ ਸਮਾਨ ਲੈ ਲਓ, ਵੇਖ ਲਓ।
ਲਿਆਓ ਲਿਆਓ, ਦੇ ਦਿਓ ਸਮਾਨ। ਜੇ ਮਾਤਾ ਨੂੰ ਪਤਾ ਲੱਗ ਗਿਆ ਨਾ ਕਿ ਮੇਰੀ ਧੀ ਵਾਸਤੇ ਨਹੀਂ ਲਿਆਇਆ, ਆਪਣੀ ਵਹੁਟੀ ਵਾਸਤੇ ਲਿਆਇਆ, ਉਹਨੂੰ ਤੇ ਅੱਗੇ ਸਾੜਾ ਰਹਿੰਦਾ ਮੇਰੇ ਤੋਂ, ਤੇ ਉਹਨੇ ਲੜਨਾ ਜੇ। ਲਿਆਓ, ਦੇ ਦਿਓ, ਮੈਂ ਰੱਖ ਲਾਂ।
ਆਹ ਲਓ ਮੇਕਅਪ ਕਿੱਟ ਜਿਹੜੀ ਤੁਸੀਂ ਕਿਹਾ ਸੀਗਾ, ਮਹਿੰਗੀ ਤੇ ਬੜੀ ਆਈ ਆ।
ਹੂੰ ਹੂੰ।
ਸਾਂਭ ਲਓ ਇਹਨੂੰ, ਹੁਣ ਲਗਾ ਲਓ। ਮਾਤਾ ਨੇ ਵੇਖ ਲਿਆ ਤੇ ਉਹਨੇ ਗੁੱਸੇ ਹੋਣਾ ਆ ਵੀ ਮੇਰੀ ਕੁੜੀ ਲਈ ਨਹੀਂ ਕੁਛ ਲੈ ਕੇ ਆਇਆ, ਆਪਣੀ ਵਹੁਟੀ ਲਈ ਆਇਆ।
ਠੀਕ ਆ।
ਆਹ ਲਓ, ਹੋਰ ਹੈਗਾ ਇਹ ਸਮਾਨ, ਹੋਰ ਲਿਆਂਦਾ ਜੀ।
ਲਿਆਓ ਲਿਆਓ, ਛੇਤੀ ਕਰੋ, ਮੈਂ ਰੱਖਦਾ, ਮਾਤਾ ਵੀ ਉੱਠਣ ਵਾਲੀ ਹੈ।
ਚੱਲ ਫਿਰ ਪੂਜਾ, ਤੂੰ ਹੁਣ ਨਾ ਰੋਟੀ ਤੇ ਚਾਹ ਬਣਾ ਤੇ ਮੈਂ ਉਹਨਾਂ ਚਿਰ ਮਾਤਾ ਨੂੰ ਮਿਲ ਆਵਾਂ।
ਚਲ ਚੰਗਾ, ਜਾਓ, ਮੈਂ ਪਰ ਚੰਗਾ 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 ਮੈਂ।
ਭੁੱਖ ਲੱਗੀ ਹੈ, ਜਲਦੀ ਬਣਾ ਦਿਓ ਹੈ, ਉਹਨਾਂ ਚਿਰ ਮੈਂ ਮਾਤਾ ਨੂੰ ਮਿਲ ਆਵਾਂ। ਮੈਂ ਤਾਂ ਸਤਿ ਸ੍ਰੀ ਅਕਾਲ, ਪੈਰੀ ਪੈਂਦੇ ਆ।
ਸਤਿ ਸ੍ਰੀ ਅਕਾਲ। ਆ ਗਿਆ ਮੇਰਾ ਪੁੱਤ?
ਹਾਂਜੀ।
ਠੀਕ ਠਾਕ ਵਾ?
ਹਾਂਜੀ, ਠੀਕ ਜੀ, ਤੁਸੀਂ ਸੁਣਾਓ?
ਕਦੋਂ ਦਾ ਆਇਆ?
ਹਾਂਜੀ, ਮੈਂ ਹੁਣੇ ਆਇਆ, ਅੱਧਾ ਕੁ ਘੰਟਾ ਹੋ ਗਿਆ। ਤੁਸੀਂ ਲੰਮੇ ਪਏ ਸੀਗੇ।
ਆ ਮੇਰੀ ਪੁੱਤ ਅੱਖ ਲੱਗ ਗਈ ਹੋਣੀ, ਪਰ ਲੰਘਦਾ ਤੇ ਤੈਨੂੰ ਮੈਂ ਵੇਖਿਆ ਨਹੀਂ ਆ।
ਤੁਸੀਂ ਲੰਮੇ ਪਏ ਸੀ ਨਾ, ਸੁੱਤੇ ਸੀ, ਤੁਹਾਡੀ ਅੱਖ ਲੱਗੀ ਸੀਗੀ।
ਅੱਛਾ ਅੱਛਾ, ਹੋਰ ਸੁਣਾ ਮੇਰਾ ਪੁੱਤ, ਚਾਹ ਪਾਣੀ ਪੀਤਾ?
ਹਾਂਜੀ। ਹਾਂਜੀ, ਚਾਹ ਨਹੀਂ, ਉਹ ਕਿਹਾ ਬਣਾਉਣ ਲਈ, ਬਣਾਉਣ ਲੱਗੇ ਆ।
ਰੋਟੀ ਖਾਧੀ ਮੇਰੇ ਪੁੱਤ ਨੇ? ਅੱਛਾ, ਦਹੀਂ ਬਣਾਉਣੇ ਪੂਜਾ?
ਹਾਂਜੀ। ਹਾਂਜੀ, ਬਣਾਉਣ ਡੇ ਆ।
ਚਾ ਖਾ ਮੇਰਾ ਪੁੱਤ ਰੋਟੀ ਪਾਣੀ, ਭੁੱਖਾ ਹੋਣਾ, ਰਾਤ ਦਾ ਨੀਂਦਰਾ ਹੋਣਾ ਵਾ।
ਹਾਂਜੀ।
ਗੱਡੀ 'ਚ ਜਾਗਦਾ ਆਇਆ?
ਜਾਗਦਾ ਆ।
ਜਾਗਣਾ ਪੈਂਦਾ ਫਿਰ, ਚੋਰ ਚੱਕੇ ਬੜੇ ਹੁੰਦੇ ਆ।
ਹਾਂਜੀ, ਸਮਾਨ ਹੀ ਨਾ ਕੋਲ ਫਿਰ ਤੇ ਤਦ ਕਰਕੇ ਫਿਰ ਜਾਗਣਾ ਹੀ ਪਿਆ।
ਅੱਛਾ ਅੱਛਾ ਅੱਛਾ, ਕੰਮ ਕਾਰ ਵਧੀਆ ਸੀ?
ਹਾਂਜੀ, ਕੰਮ ਕਾਰ ਠੀਕ ਠਾਕ ਜੀ।
ਮੈਂ ਤੇ ਪੁੱਤ ਤੈਨੂੰ ਬੜੇ ਦਿਨਾਂ ਦੀ ਕਹਿਣੀ ਸੀ ਆ ਜਾ, ਤੇ ਇਹਦੇ ਨਾਲ ਬੜੀਆਂ ਪਰੇਸ਼ਾਨੀਆਂ ਵਾ। ਚੱਲ ਤੈਨੂੰ ਬਾਅਦ ਚ ਦੱਸੂਗੀ, ਪਹਿਲਾਂ ਮੇਰਾ ਪੁੱਤ ਰੋਟੀ ਪਾਣੀ ਖਾ, ਚਾਹ ਪਾਣੀ ਪੀ, ਹੈਂ ਕੱਪੜੇ ਕੁੱਪੜੇ ਬਦਲ ਲਾ ਤੇ ਫਿਰ ਤੈਨੂੰ ਮੈਂ ਦੱਸੂਗੀ।
ਠੀਕ ਜੀ ਮਾਤਾ।
ਆਹੋ, ਭੈਣ ਤੇਰੀ ਵੱਲ ਜਾਣਾ ਵਾ, ਬੜਾ ਤੰਗ ਕਰਦਾ ਵਾ।
ਤੇ ਕੀ ਕਰੇ?
ਪ੍ਰਾਹੁਣਾ ਤੰਗ ਕਰਦਾ ਹੈ?
ਆਹੋ, ਏਦਾਂ ਹੀ ਮਾਰ ਕੁੱਟ ਕੇ ਕੱਢ ਦਿੰਦਾ, ਮੁੜ ਕੇ ਫੇਰ ਹੁਣ ਕੱਲ੍ਹ ਦਾ ਫੇਰ ਲੈ ਗਿਆ ਵਾ। ਏਦਾਂ ਚਿੰਤਾ ਨਾਲ ਮੇਰਾ ਵੀ ਬੀਪੀ ਵਧਿਆ ਵਾ। ਹਮ।
ਚੱਲ ਕੋਈ ਨਹੀਂ, ਕੱਲ ਨੂੰ ਚੱਲਦੇ ਆ, ਹੋ ਕੇ ਆਉਂਦੇ ਆ ਕੁੜੀ ਨੂੰ।
ਆਹੋ, ਜਾਣਾ ਪੈਣਾ ਵਾ, ਕਿੰਨਾ ਕੁ ਚਿਰ ਉਹਦੇ ਮੂੰਹ ਵੱਲ ਵੇਖਣਾ ਵਾ। ਚਲ ਆ ਮੇਰਾ ਪੁੱਤ, ਜਾ ਤੂੰ ਰੋਟੀ ਪਾਣੀ ਖਾ ਤੇ ਫਿਰ ਵੇਖਦੇ ਕੋਈ ਹੱਲ ਕਰਦੇ ਆ।
ਚੱਲ ਮੈਂ ਆਉਣਾ ਵਾ ਮਾਤਾ, ਤੁਸੀਂ ਕਰੋ ਫਿਰ ਰੈਸਟ, ਮੈਂ ਵੀ ਘੜੀ ਘੜੀ ਕਰ ਲਵਾਂ ਰੈਸਟ ਫਿਰ।
ਆਹ ਜਾ ਮੇਰਾ ਪੁੱਤ, ਰੋਟੀ ਖਾ ਆ ਜਾ।
ਹੈਂ। ਪੂਜਾ, ਰੋਟੀ ਬਣ ਗਈ ਹੈ?
ਹਾਂਜੀ, ਬਣ ਗਈ ਆ। ਤੁਸੀਂ ਮੂੰਹ ਹੱਥ ਧੋ ਲਓ ਤੇ ਮੈਂ ਰੋਟੀ ਲਾ ਦਿੰਨੀ ਆ ਤੁਹਾਡੀ।
ਤੇ ਕੀ ਗੱਲ, ਮਾਤਾ ਬੜੀ ਢਿੱਲੀ ਜਿਹੀ ਲੱਗਣ ਡਈ, ਕੋਈ ਪਰੇਸ਼ਾਨੀ ਆ?
ਹੋਣਾ ਕੀ ਆ, ਤੁਹਾਡੀ ਭੈਣ ਆਈ ਸੀ ਹਫਤਾ ਪਹਿਲਾਂ ਤੇ ਲੜ ਕੇ ਉਹਨੇ ਕੱਢਿਆ ਸੀ ਘਰ ਵਾਲੇ ਨੇ, ਤੇ ਪਰ ਪੰਜ ਕੁ ਦਿਨ ਹੋ ਗਏ ਆ ਤੇ ਘਰ ਵਾਲਾ ਕੱਲ ਆਇਆ ਸੀ ਲੈਣ, ਸੋਫੀ ਆਇਆ ਸੀ ਲੈਣ ਤੇ ਉਹਨੂੰ ਘੱਲਿਆ ਨੀ ਇਹਨਾਂ ਨੇ। ਬਾਅਦ ਚ ਆਇਆ ਫਿਰ ਉਹ ਸ਼ਰਾਬ ਪੀ ਕੇ ਖਿੱਚ ਧੂ ਕੇ ਲੈ ਗਿਆ ਤੇ ਹੁਣ ਮਾਤਾ ਟੈਨਸ਼ਨ ਨਾ ਪਈ ਆ।
ਹੂੰ। ਅੱਛਾ। ਹਾਂ। ਅੱਛਾ।
ਇਹ ਹੋਇਆ ਜੇ, ਹੋਰ ਕੋਈ ਗੱਲ ਨਹੀਂ। ਜਦੋਂ ਸੋਫੀ ਲੈਣ ਆਇਆ ਸੀ ਨਾ, ਹੱਥ ਪੈਰ ਜੋੜਦਾ ਸੀ ਇਹਨਾਂ ਮਾਵਾਂ ਧੀਆਂ ਦੇ, ਉਦੋਂ ਇਹਨਾਂ ਨੇ ਘੱਲੀ ਨੀ। ਮੈਂ ਵੀ ਕਹਿੰਦੀ ਹਾਂ ਮਾਤਾ ਘੱਲ ਦੇ ਘੱਲ ਦੇ, ਉਦੋਂ ਮੰਨਦੀਆਂ ਨੀ। ਬਾਅਦ ਚੋਂ ਫਿਰ ਸ਼ਰਾਬ ਪੀ ਕੇ ਆਇਆ, ਫਿਰ ਖਿੱਚ ਧੂ ਕੇ ਲੈ ਕੇ ਗਿਆ। ਜਦੋਂ ਉਦੋਂ ਵੇਲਾ ਲੰਘ ਗਿਆ ਤੇ ਹੁਣ ਬਾਅਦ ਚ ਪਛਤਾਉਣ ਦਾ ਕੀ ਫਾਇਦਾ। ਹੁਣ ਮਾਤਾ ਪਈ ਆ, ਉਦੋਂ ਕਿਤੇ ਚੱਜ ਨਾਲ ਤੋਰ ਦਿੰਦੀ ਤੇ ਕੁਛ ਵੀ ਨਹੀਂ ਹੋਣਾ।
ਵੇਖਾਂ ਸਹੀ ਕੀ ਕਰਨ ਡਿਆ ਵਾ।
ਕੰਸੋ।
ਲੈ ਇੱਕ ਇਹ ਨੀ ਮਾਣ, ਆਪਣੇ ਘਰ ਦੀਆਂ ਤੇ ਨਜਿੱਠੀਆਂ ਨੀ ਜਾਂਦੀਆਂ, ਸਾਡੇ ਘਰ ਦੀਆਂ ਸੂਹਾਂ ਲੈਣ ਆ ਜਾਂਦੀ ਆ। ਮਾਤਾ ਨੂੰ ਇੱਕ ਇਹ ਨੀ ਟਿਕਣ ਦਿੰਦੀ, ਪੁੱਠੀਆਂ ਸਿੱਧੀਆਂ ਮੱਤਾਂ ਦਿੰਦੀ ਆ।
ਵੇਖ ਲਾ, ਵੇਖ ਲਾ, ਅਜੇ ਘੰਟਾ ਨਹੀਂ ਹੋਇਆ ਮੁੰਡੇ ਨੂੰ ਆਏ ਨੂੰ, ਹੈਂ ਅੰਦਰ ਵੜ ਕੇ ਉਹਨੂੰ ਜੋ ਘਰ ਦੀ ਹਿਸਟਰੀ ਸਾਰੀ ਦੱਸਣ ਡਈ ਹੈ। ਏਦਾਂ ਕਰਦੀ ਹੈ, ਕੀ ਕਰਾਂ ਮੈਂ?